ਪਤਾ ਲੱਗ ਰਿਹਾ ਕਿ ਗੱਡੀਆਂ ਆਸੇ-ਪਾਸੇ ਇਕੱਠੀਆਂ ਕੀਤੀਆਂ ਜਾ ਰਹੀਆਂ, ਫੋਰਸ ਇਕੱਠੀ ਕੀਤੀ ਜਾ ਰਹੀ ਆ ਤੇ ਲੱਗਦਾ ਹੈ ਕਿ ਅੱਜ ਰਾਤ ਨੂੰ ਕੁਛ ਨਾ ਕੁਛ ਇਸ ਤਰੀਕੇ ਦਾ ਉਹ ਕਰਨਗੇ ਕਿ ਵੀ ਇਸ ਨੂੰ ਇਸ ਇੱਥੋਂ ਡੱਲੇਵਾਲ ਸਾਹਬ ਨੂੰ ਜਾਂ ਤਾਂ ਚੱਕਿਆ ਜਾਵੇ ਜਾਂ ਇਸ ਤਰੀਕੇ ਇਸ ਧਰਨੇ ਨੂੰ ਕਿਸੇ ਤਰੀਕੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਨਗੇ। ਆਪਾਂ ਨੂੰ ਇਸ ਤਰੀ ਅੱਜ ਰਾਤ ਨੂੰ ਇਸ ਗੱਲ ਤੇ ਸਤਰਕ ਰਹਿਣਾ ਚਾਹੀਦਾ ਤੇ ਜਿਹੜੇ ਜਿਹੜੇ ਵੀ ਇਸ ਅੰਦੋਲਨ ਨਾਲ ਜਾਂ ਇਸ ਸੰਘਰਸ਼ ਨਾਲ ਜੁੜੇ ਹੋਏ ਸ਼ਖਸੀਅਤ ਹੈ, ਜਿਹੜੀਆਂ ਮੋਟੀਵੇਟ ਕਰਦੀਆਂ ਜਾਂ ਜਿਹੜੀ ਲੋਕਾਂ ਨੂੰ ਲੱਗਦਾ ਹੈ ਕਿ ਵੀ ਇਹਨਾਂ ਦੇ ਕਹੇ ਲੋਕ ਉੱਥੇ ਆਉਂਦੇ ਆ, ਉਹਨਾਂ ਨੂੰ ਵੀ ਆਪਦਾ ਸਤਰਕ ਰਹਿਣਾ ਚਾਹੀਦਾ। ਇਕੱਤੀ ਤੇ ਇੱਕ ਤਰੀਕ ਦੇ ਜਿਹੜੀ ਸੰਨ ਵਾਲੀ ਰਾਤ ਆ, ਇਹ ਇਸ ਦੇ ਦਿਨ ਬਹੁਤ ਹੀ ਸਤਰਕ ਰਹਿ ਕੇ ਆਪਾਂ ਨੂੰ ਪਹਿਰਾ ਦੇਣਾ ਪਊਗਾ ਤੇ ਇਹ ਸੰਗਤਾਂ ਨੂੰ ਵੀ ਉੱਥੇ ਪਹੁੰਚਣਾ ਚਾਹੀਦਾ, ਕਿਉਂਕਿ ਮੌਸਮ ਵੀ ਇੰਜ ਹੈ। ਦੂਜਾ ਇਹ ਹੈ ਕਿ ਆਮ ਤੌਰ ਤੇ ਇੱਕ ਵੱਡਾ ਧਰਨਾ ਕਾਮਯਾਬ ਹੋਇਆ, ਸਰਕਾਰ ਨੂੰ ਉਸ ਗੱਲ ਦਾ ਡਰ ਵੀ ਪਿਆ ਹੋਇਆ ਕਿ ਇਹਨੂੰ ਹੋਰ ਅਗਾਂਹ ਵਧਣ ਨਹੀਂ ਦੇਣਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਕਿਸਾਨ ਸੰਘਰਸ਼ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਜਿਹਦੇ ਤਹਿਤ ਬੰਦ ਲਾਇਆ ਕੀਤਾ ਗਿਆ ਸੀ, ਪੰਜਾਬ ਬੰਦ ਸੀਗਾ ਤੇ ਇਹ ਬਹੁਤ ਹੀ ਕਾਮਯਾਬ ਬੰਦ ਹੋਇਆ। ਕੱਲ੍ਹ ਹਰ ਜਗ੍ਹਾ ਤੇ ਤਕਰੀਬਨ ਆਪਾਂ ਬੰਦ ਵੇਖਣ ਨੂੰ ਮਿਲਿਆ ਤੇ ਇਸ ਬੰਦ ਤੋਂ ਤੇ ਜਿਸ ਤਰੀਕੇ ਨਾਲ, ਜਿਸ ਸਿਰੜ ਨਾਲ ਤੇ ਜਿਸ ਸਿਦਕ ਨਾਲ ਡੱਲੇਵਾਲ ਸਾਹਿਬ ਆਪਦੇ ਅਕੀਦੇ ਤੇ ਟਿਕੇ ਵੇ ਆ, ਜਿਸ ਜਿਸ ਤਰੀਕੇ ਨਾਲ ਉਹ ਆਪਦਾ ਉਹ ਉਹਨਾਂ ਨੇ ਅਨਸ਼ਨ ਤੇ ਆ ਜਿਹੜਾ ਮਰਨ ਵਰਤ ਉਹਨਾਂ ਦਾ ਚੱਲ ਰਿਹਾ ਹੈ, ਉਸ ਤੋਂ ਸਰਕਾਰ ਘਬਰਾਈ ਵੀ ਆ। ਦੂਜੇ ਪਾਸੇ ਸੁਪਰੀਮ ਕੋਰਟ ਦਾ ਬਹੁਤ ਉਹਨਾਂ ਤੇ ਪ੍ਰੈਸ਼ਰ ਆ, ਜਾਂ ਉਹ ਕਹਿ ਲਓ ਵੀ ਸਟੇਟ ਨੇ ਦਬਾਅ ਬਣਾਇਆ ਹੋਇਆ ਕਿ ਇਸ ਇਸ ਸੰਘਰਸ਼ ਨੂੰ ਤੋੜਨਾ ਹੀ ਤੋੜਨਾ। ਤੇ ਮੈਨੂੰ ਇਹ ਲੱਗਦਾ ਹੈ ਜਿਵੇਂ ਜੋ ਸੂਹਾਂ ਆ ਰਹੀਆਂ ਜਾਂ ਜਿਸ ਤਰੀਕੇ ਤੋਂ ਪਤਾ ਲੱਗ ਰਿਹਾ ਕਿ ਗੱਡੀਆਂ ਆਸੇ-ਪਾਸੇ ਇਕੱਠੀਆਂ ਕੀਤੀਆਂ ਜਾ ਰਹੀਆਂ, ਫੋਰਸ ਇਕੱਠੀ ਕੀਤੀ ਜਾ ਰਹੀ ਆ ਤੇ ਲੱਗਦਾ ਹੈ ਕਿ ਅੱਜ ਰਾਤ ਨੂੰ ਕੁਛ ਨਾ ਕੁਛ ਇਸ ਤਰੀਕੇ ਦਾ ਉਹ ਕਰਨਗੇ ਕਿ ਵੀ ਇਸ ਨੂੰ ਇਸ ਇੱਥੋਂ ਡੱਲੇਵਾਲ ਸਾਹਬ ਨੂੰ ਜਾਂ ਤਾਂ ਚੱਕਿਆ ਜਾਵੇ ਜਾਂ ਇਸ ਤਰੀਕੇ ਇਸ ਧਰਨੇ ਨੂੰ ਕਿਸੇ ਤਰੀਕੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਨਗੇ। ਆਪਾਂ ਨੂੰ ਇਸ ਤਰੀ ਅੱਜ ਰਾਤ ਨੂੰ ਇਸ ਗੱਲ ਤੇ ਸਤਰਕ ਰਹਿਣਾ ਚਾਹੀਦਾ ਤੇ ਜਿਹੜੇ ਜਿਹੜੇ ਵੀ ਇਸ ਅੰਦੋਲਨ ਨਾਲ ਜਾਂ ਇਸ ਸੰਘਰਸ਼ ਨਾਲ ਜੁੜੇ ਹੋਏ ਸ਼ਖਸੀਅਤ ਹੈ, ਜਿਹੜੀਆਂ ਮੋਟੀਵੇਟ ਕਰਦੀਆਂ ਜਾਂ ਜਿਹੜੀ ਲੋਕਾਂ ਨੂੰ ਲੱਗਦਾ ਹੈ ਕਿ ਵੀ ਇਹਨਾਂ ਦੇ ਕਹੇ ਲੋਕ ਉੱਥੇ ਆਉਂਦੇ ਆ, ਉਹਨਾਂ ਨੂੰ ਵੀ ਆਪਦਾ ਸਤਰਕ ਰਹਿਣਾ ਚਾਹੀਦਾ। ਇਕੱਤੀ ਤੇ ਇੱਕ ਤਰੀਕ ਦੇ ਜਿਹੜੀ ਸੰਨ ਵਾਲੀ ਰਾਤ ਆ, ਇਹ ਇਸ ਦੇ ਦਿਨ ਬਹੁਤ ਹੀ ਸਤਰਕ ਰਹਿ ਕੇ ਆਪਾਂ ਨੂੰ ਪਹਿਰਾ ਦੇਣਾ ਪਊਗਾ ਤੇ ਇਹ ਸੰਗਤਾਂ ਨੂੰ ਵੀ ਉੱਥੇ ਪਹੁੰਚਣਾ ਚਾਹੀਦਾ, ਕਿਉਂਕਿ ਮੌਸਮ ਵੀ ਇੰਜ ਹੈ। ਦੂਜਾ ਇਹ ਹੈ ਕਿ ਆਮ ਤੌਰ ਤੇ ਇੱਕ ਵੱਡਾ ਧਰਨਾ ਕਾਮਯਾਬ ਹੋਇਆ, ਸਰਕਾਰ ਨੂੰ ਉਸ ਗੱਲ ਦਾ ਡਰ ਵੀ ਪਿਆ ਹੋਇਆ ਕਿ ਇਹਨੂੰ ਹੋਰ ਅਗਾਂਹ ਵਧਣ ਨਹੀਂ ਦੇਣਾ ਤੇ ਇਹਦੇ ਵਾਸਤੇ ਆਪਾਂ ਨੂੰ ਅੱਜ ਸਤਰਕ ਰਹਿਣਾ ਚਾਹੀਦਾ। ਤੇ ਪੰਜਾਬੀਓ ਵੱਧ ਤੋਂ ਵੱਧ ਉੱਥੇ ਪਹੁੰਚੋ। ਜਿਸ ਤਰੀਕੇ ਨਾਲ ਤੁਸੀਂ ਕੱਲ੍ਹ ਸਾਥ ਦਿੱਤਾ ਸੀ ਪੰਜਾਬ ਬੰਦ ਦਾ, ਅੱਜ ਆਪਾਂ ਨੂੰ ਇੱਥੇ ਪਹਿਰੇਦਾਰੀ ਕਰਕੇ ਉਹ ਸਾਥ ਦੇਣਾ ਪਊਗਾ। ਇੰਨਾ ਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ। ਬਾਕੀ ਜਿਹੜੀਆਂ ਸ਼ਖਸੀਅਤਾਂ ਮੋਟੀਵੇਟ ਕਰ ਰਹੀਆਂ ਜਾਂ ਜਿਨ੍ਹਾਂ ਦੇ ਕਹਿਣ ਤੇ ਲੋਕ ਵੱਧ ਗਿਣਤੀ 'ਚ ਉੱਥੇ ਪਹੁੰਚਦੇ ਆ ਹੈ, ਉਹ ਵੀ ਆਪਦਾ ਧਿਆਨ ਰੱਖਣ, ਕਿਉਂਕਿ ਸਰਕਾਰ ਉਹਨਾਂ ਦੇ ਉੱਤੇ ਵੀ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਪ੍ਰੀਵੈਂਟਿਵ ਅਰੈਸਟ ਜਾਂ ਉਹੋ ਜਿਹੀ ਚੀਜ਼ਾਂ ਕਰ ਸਕਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।